ਨਾਮ rahul ਹੈ ਕੀ ਗੱਲ ਪਤਾ ਹੈ ਗੱਲਬਾਤ ਕੋਈ ਨਹੀਂ ਸਾਰੇ ਹਿਮਾਚਲ ਕੰਮ ਕਰਦੇ ਫਾਜ਼ ਸਾਹਿਬ ਤੇ ਆਪਣਾ ਸ਼ਨੀਵਾਰ ਹਿਮਾਚਲ ਗਏ ਸੀ ਆਪਣਾ ਕੰਮ ਵਾਸਤੇ ਤੇ ਉਸ ਤੋਂ ਬਾਅਦ ਫੋਨ ਆਇਆ ਕਿ ਠੀਕ ਹੈ ਸਭ ਕੁਝ ਠੀਕ ਹੈ ਨਾ ਤੇ ਸਵੇਰੇ ਉਹਨਾਂ ਨੂੰ ਉਧਰੋਂ ਫੋਨ ਆ ਗਿਆ ਕਿ ਇੱਥੇ ਉਹਨਾਂ ਦੀ ਡੈਡਬੋਰਡਿੰਗ ਦੀ ਕਿੱਥੇ ਮਿਲ ਰਹੀ ਹੈ ਸਟੇਸ਼ਨ ਤੇ ਕੀ ਲੱਗਦਾ ਕੀ ਗੱਲ ਪਤਾ ਹੈ ਕੁਝ ਨਹੀਂ ਮੈਨੂੰ ਟੈਗ ਹੋਇਆ ਉਹਨਾਂ ਕੋਲ ਉਹਨਾਂ ਦੀ ਮੈਡੀਸਿਨ ਵਗੈਰਾ ਜਲਦੀ ਦੀ ਉਹਨਾਂ ਦੇ ਲੱਕ ਤੇ ਰੀੜ ਦੀ ਹੱਡੀ ਤੇ ਸੱਟ ਲੱਗੀ ਰਹੀ ਪਹਿਲਾਂ ਤੇ ਉਹਨਾਂ ਦੀ ਮੈਡੀਸਿਨ ਚੱਲੀ 2 ਸਾਲ ਕਾਫੀ ਇਹ ਲਾ ਗਰਮੀ ਦਾ ਵੀ ਸਰ ਹੋ ਜਾਇਆ ਹਾਂ ਹੋ ਸਕਦਾ ਉਹਦੇ ਕਰਕੇ ਹੋਇਆ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਸਾਨੂੰ ਫਿਰ ਨਾ ਸਾਡੇ ਪਿੰਡ ਤੋਂ ਫੋਨ ਆਇਆ ਸੀਗਾ ਇਹਨਾਂ ਨੇ ਉਹ ਜਦੋਂ ਆਧਾਰ ਕਾਰਡ ਕੱਢਿਆ ਨਾ ਤੇ ਉਹਦੇ ਚ ਉਹਨਾਂ ਦਾ ਐਡਰੈਸ ਮਿਲਿਆ ਤੇ ਫਿਰ ਫੋਨ ਵੀ ਵਗੈਰਾ ਕੀਤਾ ਸਰਪੰਚ ਨੂੰ ਤੇ ਉਹਨਾਂ ਦਾ ਫੋਨ ਸਾਨੂੰ ਆਇਆ ਤੇ ਤਾਂ ਕਰਕੇ ਫਿਰ ਪਤਾ ਲੱਗਾ ਕਿ ਨਹੀਂ ਕੇਸ ਸੀ ਯਾਰ ਫੇਸ 64 ਦੇ ਲੱਗ ਰਿਹਾ ਸੀ 65 ਹੋਈ ਦੱਸ ਕੇ ਕਿਉਂਕਿ ਪਹਿਲਾਂ ਤਾਂ ਪੇ ਦੇ ਸੀ ਨਾ ਤੇ ਮਲਕੀ ਰੈਸਟ ਕਰਦੇ ਵੀ ਹੋਣੇ ਆ ਤੇ ਉੱਤੇ ਰੈਸਟ ਕਰਦੇ ਡਾਇਗ ਹੋ ਗਿਆ ਸ਼ਾਇਦ ਉਹਨਾਂ ਨੂੰ ਤੇ ਉਹਨਾਂ ਨੇ ਫਿਰ ਤੁਹਾਨੂੰ ਪਤਾ ਕੀ ਆਮ ਤੌਰ ਤੇ ਜਨਤਾ ਬੈਠੀ ਰਹਿੰਦੀ ਇਦਾਂ ਕਾਂ ਕਰਕੇ ਹੋ ਪਤਾ ਨਹੀਂ ਚੱਲਿਆ ਗਰਮੀ ਗਰਮੀ ਦੇ ਕਾਰਨ ਗਰਮੀਆਂ ਦੀ ਧਰਮੀ ਦੇ ਕਾਰਨ ਕਿੰਨੇ ਵਜੇ ਆਏ ਸਰੇ ਜੀ ਸਾਨੂੰ ਤਾਂ ਫੋਨ ਹੀ ਆਇਆ ਕੋਈ 8 ਵਜੇ ਦੇ ਕਰੀਬ ਇਹ ਹਮਾਚਲ ਤੋਂ ਆਏ ਸੀ ਤੇ ਹਾਂਜੀ ਕਾਹਦਾ ਕੰਮ ਕਰਦੇ ਇਹ ਪੇਂਟ ਦਾ ਕੰਮ ਕਰਦੇ ਜੀ ਪੇਂਟ ਦਾ ਅੱਜ ਸਵੇਰੇ ਕਰੀਬ 6:30 ਵਜੇ ਸਟੇਸ਼ਨ ਮਾਸਟਰ ਸੁਰਿੰਦਰ ਕੁਮਾਰ ਦੇ ਆਫਸਰ ਨੇ ਇੱਕ ਮੀਮੂ ਦਿੱਤੀ ਆ ਇੱਕ ਆਦਮੀ ਜਿਹੜਾ ਵਾ ਰੇਲੇ ਪਲੇਟਫਾਰਮ ਦੇ ਉਤਰੀ ਚਰੇਨੀ ਦੇ ਪਾਣੀ ਵਾਲੀ ਟੈਂਕੀ ਦੇ ਕੋਲ ਬੈਂਚ ਤੇ ਲੰਮੇ ਪਿਆ ਹਾ ਜਿਹਨੂੰ ਹਲਾ ਕੇ ਵੇਖਿਆ ਤੇ ਉਹ ਜਿਹੜੀ ਉਸ ਦੀ ਉਹ ਪੂਰਾ ਹੋ ਚੁੱਕਾ ਸੀ ਪਤਾ ਲੱਗਾ ਉਹਦੇ ਉਹ ਉਧਾਰਕ ਉਹ ਮਿਲਿਆ ਜਾਮਾਤਲਾ ਸੀ ਉਧਾਰ ਕਾਰਡ ਪੈਨ ਕਾਰਡ ਉਹ ਮਿਲਿਆ ਉਤੋਂ ਉਹਦੀ شناخت ਹੋਈ ਸੀ ਕਾਲਾ ਨੰਗਲ ਦਾ ਰਹਿਣ ਵਾਲਾ ਵਿਜੇ ਕੁਮਾਰ ਆ ਉਸਦੇ ਬੇਟੇ ਆਏ ਉਹਨਾਂ ਦੱਸਿਆ ਕਿ ਇਹ ਹਿਮਾਚਲ ਆਪਣੇ ਪੇਂਡ ਦਾ ਕੰਮਕਾਰ ਕਰਦਾ ਸੀ ਉੱਥੇ ਗਿਆ ਹੋਈ ਉੱਥੋਂ ਵਾਪਸੀ ਆਉਂਦੇ ਸਮੇਂ ਹੋ ਸਕਦਾ ਰਾਤ ਨੂੰ ਜਾਂ ਸਵੇਰੇ ਕਿਤੇ ਬੈਂਚ ਦੇ ਆ ਕੇ ਲੰਮੇ ਪਿਆ ਹੋਏ ਉੱਥੇ ਅਚਾਨਕ ਕੁਦਰਤੀ ਤਾ ਉਹਤੇ ਉਹਦੀ ਜਿਹੜੀ ਮੌਸਮ ਹੋ ਗਈ ਆ ਬਾਕੀ ਇਹਦੀ ਮੌਤ ਦਾ ਕਾਰਨ ਦਾ ਪਤਾ ਪੁਸ਼ਟੀ ਕਰਵਾਇਆ ਜਾ ਰਿਹਾ ਹੈ ਲਾਦਾ ਪਰ ਮੇਰੀ ਪਿਆਰੀ ਗਰਮੀ ਜਾ ਹੋ ਸਕਦਾ ਵੀ ਗਾਦਾ ਗਰਮੀ ਕਰਕੇ ਵੀ ਉਮਰ ਵੀ ਏਜ ਜੋ 30 ਸਾਲ ਉਮਰੀ ਉਹਦੀ ਹੋ ਸਕਦਾ ਗਰਮੀ ਕਰਕੇ ਹੀ ਉਹਦੇ ਇਹ ਡੈਥ ਹੋਈ ਹੋ ਇੱਕ ਟੈਕਨ ਕਰਕੇ ਬਾਕੀ ਪੋਰਨ ਰਪੋਰਟ ਉਹਦੀ ਸਾਰਾ ਪਤਾ ਲੱਗ ਜਾ ਇਹਦੀ ਕਾਰਵਾਈ ਜਿਹੜੀ ਆ ਬੋਡੀ ਜਿਹੜੀ ਮੋਰਚੀ ਚ ਢਕਾਈ ਆ ਕਾਰਵਾਈ ਇਹਦੀ ਆ ਅਧੀਨਤਾ ਰਾ 194 ਬੀ ਐਨ ਐਸ ਕੀਤੀ ਗਈ ਕੀਤੀ ਗਈ ਤੇ ਪੋਚਣ ਕਰਾ ਕੇ ਲਾ ਤੇਰੀ ਹਵਾਲੇ ਵਾਸਤਾ ਜਿਹੜੀ ਆ ਕੀਤੀ ਗਈ ਇਹ ਕਿੱਥੇ ਕਿਹੜੀ ਜਗ੍ਹਾ ਪਲੇਟਫਾਰਮ ਤੇ ਪਲੇਟਫਾਰਮ ਤੇ ਪਾਣੀ ਵਾਲੀ ਟੈਂਕੀ ਆ ਜਿਹੜੀ ਉਹਦੇ ਲਾਗੇ ਬਣੇ ਸੈੱਟ ਦੇ ਥੱਲੇ ਬੈਂਚ ਬਣੇ ਆ ਉਹਦੇ ਉੱਪਰ ਪਿਆ ਇਹ ਲਾਗੋ ਮਿਲਿਆ ਵੀ ਆ ਕੁਝ ਨਹੀਂ ਮਿਲਿਆ ਸਿਰਫ ਧਾਰ卡ਡ ਪੈਨਕੜ ਮਿਲਿਆ ਜਿੱਥੇ ਰਿਸ਼ਨਾਕਤ ਹੋਈ ਹੈ ਬਾਕੀ ਕੋਈ ਗੱਲਬਾਤ ਵੀ ਮੁੰਬਾਰਸਾਵਾਂ ਨੂੰ ਕੋਈ ਉਹਦੀ ਮੌਸਮਾਂ ਦੀ ਖਸਕ ਸੁਬਾ ਯਾਰ ਨਹੀਂ ਕੀਤਾ ਤੇ ਕਾਰਵਾਈ 199 ਵੀਰਸ ਲੈ ਜਾਂਦੇ ਜਾ ਰਹੇ